ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਡੇ ਬਾਪੂ ਜੀ ਸਾਡੇ ਪਿੰਡ ਹਰਿਆਊ ਵਿਖੇ ਨਾਲ ਤਾਂ ਪੋਸਟਰਾਂ ਦੀ ਸੇਵਾ ਕਰ ਰਹੇ, ਨਾਲੇ ਪਿੰਡ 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 ਵਿੱਚ ਜਾ ਕੇ ਵੋਟਾਂ ਵੀ ਮੰਗ ਰਹੇ ਨੇਗੇ ਤੇ ਨਾਲ ਦੀ ਨਾਲ ਪੋਸਟਰ ਲਾ ਰਹੇ ਨੇਗੇ, ਬੈਨਰ ਲਾ ਰਹੇ ਨੇਗੇ। ਤੇ ਕਿਵੇਂ ਹੁੰਗਾਰਾ ਮਿਲਦਾ ਬਾਪੂ?
ਹੁੰਗਾਰਾ ਇਸ ਪਿੰਡ ਚੋਂ, ਆਪਣੇ ਪਿੰਡ ਚੋਂ ਤਾਂ ਆਪਾਂ ਜਿੱਤ ਕੇ ਜਾਵਾਂਗੇ।
ਤੇ ਬਹੁਤ ਮਿਹਨਤ ਕਰ ਰਹੇ ਨੇਗੇ। ਆ ਦੇਖੋ ਜੀ, ਨਾਲ ਪੋਸਟਰ ਤੇ ਝੰਡੇ ਐਸ ਲੋਟ ਸਾਰੇ ਵੰਡ ਰਹੇ ਨੇਗੇ ਤੇ ਰੇਹੜੀ ਤਿਆਰ ਕਰ ਰੱਖੀ ਹੈਗੀ। ਅੱਜ 4 ਦਿਨ ਹੋ ਗਏ ਲਗਾਤਾਰ ਬਾਪੂ ਨੂੰ ਪਿੰਡ 'ਚ ਚੱਲਦੇ ਨੂੰ ਤੇ ਇਸ ਤਰ੍ਹਾਂ ਰੇਹੜੀ ਸ਼ਿੰਗਾਰ ਕੇ ਲੈ ਕੇ ਜਾਂਦੇ ਨੇਗੇ। ਲੈ ਵੀਰ ਜੀ, ਕਰ ਦਿਓ ਸ਼ੇਅਰ ਤੇ ਬਾਪੂ ਦੀ ਕਰੋ ਸਪੋਰਟ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।